ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੁਹਾਡਾ ਸਵਾਗਤ ਹੈ ਅੱਜ ਦੀ ਨਵੀਂ ਵੀਡੀਓ ਵਿੱਚ। ਅੱਜ ਆਪਾਂ ਜਿਹੜੀ ਗੱਲਬਾਤ ਕਰਨੀ ਆ, ਉਹ ਗੱਲਬਾਤ ਕਰਨੀ ਹੈ ਬਹੁਤ ਹੀ ਕਰੀਬੀ ਰਿਸ਼ਤਿਆਂ ਬਾਰੇ। ਇਹ ਕਹਾਣੀ ਹੈ ਜੀ ਦੋ ਸਕੇ ਭਰਾਵਾਂ ਦੀ ਤੇ ਦੋਨੋਂ ਸਕੀਆਂ ਭੈਣਾਂ ਦੀ। ਦੇਖੋ ਜੀ, ਦੋ ਸਕੇ ਭਰਾ ਇੱਕੋ ਘਰ ਵਿਆਹੇ ਹੋਏ ਆ ਸਕੀਆਂ ਭੈਣਾਂ ਨੂੰ, ਠੀਕ ਹੈ ਜੀ। ਹੁਣ ਆਪਾਂ ਸਾਰੇ ਭੈਣ ਭਾਈ ਇਸ ਗੱਲ ਤੋਂ ਤਾਂ ਜਾਣੂ ਹੈ ਬਈ ਉੱਧਰ ਵੀ ਇੱਕ ਢਿੱਡ ਦੇ ਜੰਮੇ ਨੇ ਤੇ ਆਈਆਂ ਵੀ ਇੱਕ ਢਿੱਡ ਦੀਆਂ ਜੰਮੀਆਂ ਨੇ। ਇੱਦੋਂ ਨੇੜੇ ਕੋਈ ਰਿਸ਼ਤਾ ਹੋ ਨਹੀਂ ਸਕਦਾ। ਜਿਹੜੇ ਦੋਨੋਂ ਭਰਾ ਨੇ, ਇੱਕ ਦੇ ਤਾਂ ਜਿਹੜਾ ਤਾਂ ਵੱਡਾ ਭਰਾ ਏ, ਉਹਦੇ ਤਾਂ ਬੇਟਾ ਬੇਟੀ ਨੇ। ਵਿਆਹ ਇੱਕੋ ਦਿਨ ਹੋਇਆ ਭਰਾਵਾਂ ਦਾ। ਵੱਡੇ ਭਰਾ ਦੇ ਬੇਟਾ ਤੇ ਬੇਟੀ ਨੇ ਔਲਾਦ, ਛੋਟੇ ਭਰਾ ਦੇ ਕੋਈ ਬੱਚਾ ਨਹੀਂ ਹੈਗਾ। 10-15 ਸਾਲ ਹੋ ਗਏ। ਦੇਖੋ ਜੀ, ਆਪਾਂ 5-7 ਸਾਲ ਵੇਟ ਕਰ ਲੈਂਦੇ ਆ ਵੀ ਚਲੋ ਕੋਈ ਨਹੀਂ, ਅੱਜ ਨਹੀਂ ਕੱਲ੍ਹ ਹੈ ਨਾ, ਪਰਮਾਤਮਾ ਜ਼ਰੂਰ ਸੁਣੂਗਾ। ਔਲਾਦ ਕਿਹਨੂੰ ਨਹੀਂ ਚਾਹੀਦੀ? ਸਭ ਨੂੰ ਚਾਹੀਦੀ ਹੈ। ਜਦੋਂ ਉਹਨਾਂ ਦੇ ਵਿਆਹ ਨੂੰ ਘੱਟੋ ਘੱਟ ਵੀ 15 ਸਾਲ ਹੋ ਗਏ ਵਿਆਹ ਨੂੰ, ਜਦੋਂ ਇੰਨਾ ਸਮਾਂ ਲੰਘ ਜਾਵੇ, ਫਿਰ ਅਗਲਾ ਹੱਥ ਪੱਲੇ ਮਾਰਨੇ ਸ਼ੁਰੂ ਕਰ ਦਿੰਦਾ ਹੈ। ਡਾਕਟਰੀ ਇਲਾਜ ਵੀ ਬਹੁਤ ਕਰਾਇਆ ਉਹਨਾਂ ਨੇ। ਡਾਕਟਰੀ ਇਲਾਜ 'ਚ ਡਾਕਟਰ ਕਹਿੰਦੇ ਵੀ ਸਾਨੂੰ ਐਡੀ ਕੋਈ ਖਾਸ ਕੋਈ ਨੁਕਸ ਨਹੀਂ ਲੱਗਦਾ, ਨਾ ਮੁੰਡੇ 'ਚ ਨਾ ਕੁੜੀ 'ਚ। ਜਿੰਨਾ ਕੁ ਟਰੀਟਮੈਂਟ ਕਰਨਾ ਤਾਂ ਡਾਕਟਰਾਂ ਨੇ ਕਰ ਲਿਆ। ਫਿਰ ਵਿਚਾਰਿਆਂ ਨੇ, ਦੇਖੋ ਜੀ, ਮੈਂ ਚੱਲਦੀ ਗੱਲ 'ਚ ਇੱਕ ਜ਼ਰੂਰ ਕਹੂੰਗੀ ਵੀ ਜਿਹੜੇ ਇਨਸਾਨ ਤੇ ਵਕਤ ਪਿਆ ਹੁੰਦਾ, ਉਹ ਕਿਸੇ ਤਰ੍ਹਾਂ ਦਾ ਹੋਵੇ, ਇੱਕ ਔਲਾਦ ਨਾ ਹੋਣਾ ਵੀ ਵਕਤ ਹੈ। ਉਹਨਾਂ ਨੇ ਕੋਈ ਗੁਰਦੁਆਰਾ ਨਹੀਂ ਛੱਡਿਆ। ਅਗਲਾ ਕਿਤੇ ਮਹਾਂਪੁਰਸ਼ਾਂ ਕੋਲ ਜਾਂਦਾ ਹੈ, ਕਿਤੇ ਵੀ ਜਾਂਦਾ, ਅਗਲਾ ਕਹਿੰਦਾ ਵੀ ਕਿਤੇ ਨਾ ਕਿਤੇ ਸਾਡੇ ਕੋਈ ਹੱਥ ਪੱਲੇ ਪੈ ਜਾਵੇ। ਕਹਿੰਦੇ ਵੀ ਜੇ ਸਾਰੇ ਪਾਸੇ ਅਸੀਂ ਮੱਥਾ ਮਾਰ ਕੇ ਅਸੀਂ ਉੱਦਾਂ ਕਿਸੇ ਨੂੰ ਪੁੱਛਿਆ ਵੀ ਗੱਲ ਹੈ ਤਾਂ ਹੈ ਕੀ? ਕਹਿੰਦੇ ਭਾਈ ਕੁੜੀ ਦੀ ਕੁੱਖ ਬੰਨ੍ਹੀ ਹੋਈ ਆ, ਕੁੱਖ ਬੰਨ੍ਹੀ ਹੋਈ ਆ। ਕਹਿੰਦੇ ਵੀ ਅਸੀਂ ਸੋਚਿਆ ਵੀ ਅਸੀਂ ਇਹਨਾਂ ਚੀਜ਼ਾਂ ਤੇ ਭਰੋਸਾ ਨਹੀਂ ਕਰਦੇ ਹੈਗੇ, ਬਈ ਮਹਾਰਾਜ ਤੇ ਉੱਤੇ ਨੂੰ ਕੁਛ ਨਹੀਂ ਹੈਗਾ, ਅਸੀਂ ਤਾਂ ਗੁਰੂ ਗ੍ਰੰਥ ਸਾਹਿਬ ਨੂੰ ਮੰਨਦੇ ਹਾਂ, ਵੀ ਸਾਨੂੰ ਇਹਨਾਂ ਗੱਲਾਂ 'ਚ ਯਕੀਨ ਨਹੀਂ ਹੈਗਾ।
ਦੇਖੋ ਜੀ, ਜਿਹਦੇ ਕੋਲ 80 ਕਿੱਲੇ ਜ਼ਮੀਨ ਦੇ ਆ, ਉਹ ਦੁਨੀਆ ਫੋਲ ਫੋਲ ਸਿੱਟ ਦਿੰਦਾ ਅਗਲਾ। ਦੋਹਾਂ ਭਾਈਆਂ ਨੂੰ 40-40 ਕਿੱਲੇ ਜ਼ਮੀਨ ਦੇ ਆਉਂਦੇ ਆ। ਕਹਿੰਦੇ ਵੀ ਸਾਨੂੰ ਡਾਕਟਰਾਂ ਨਾਲ ਸਾਡਾ ਇੰਨਾ ਵਾਹ ਵਾਸਤਾ ਪੈ ਗਿਆ ਵੀ ਸਾਡੀ ਘਰ ਵਾਲੀ ਗੱਲ ਹੋ ਗਈ, ਜਾਂ ਇੱਕ ਡਾਕਟਰ ਕੋਲ ਆਪਾਂ ਕਈ ਕਈ ਸਾਲ ਜਾਈ ਜਾਣਾ, ਵੀ ਆਪਣਾ ਕਹਿੰਦੇ ਨੇ ਇੱਕ ਦੂਏ ਨਾਲ ਦਿਲ ਦੀਆਂ ਗੱਲਾਂ ਖੁੱਲ੍ਹ ਜਾਂਦੀਆਂ ਨੇ। ਹੈਂ, ਡਾਕਟਰ ਕਹਿੰਦੇ ਵੀ ਤੁਹਾਡੇ ਵਿੱਚ ਦੋਹਾਂ 'ਚ ਕੋਈ ਨੁਕਸ ਨਹੀਂ ਹੈਗਾ। ਇਹਦੇ ਵਿੱਚ ਹੁਣ ਕਮੈਂਟਾਂ 'ਚ ਵਿਦਵਾਨਾਂ ਨੇ ਵੀ ਉੱਠ ਖੜ੍ਹਨਾ ਬਈ ਭੈਣ ਇਹ ਗੱਲਾਂ ਨਾ ਕਰ, ਜਿਸ ਤਨ ਲਾਗੇ ਸੋ ਤਨ ਜਾਣੇ। ਸਭ ਕੁਛ ਹੈਗਾ ਜੀ, ਸਭ ਕੁਛ ਹੈਗਾ। ਜਿਹਨੂੰ ਬੀਤਦੀਆਂ ਉਹਨੂੰ ਪਤਾ ਹੁੰਦਾ। ਹੁਣ ਅਗਲਾ ਮੂੰਹ ਤੋਂ ਮਿੱਠਾ ਰਹਿੰਦਾ, ਤੁਹਾਡਾ ਪਿਆਰ ਸਤਿਕਾਰ ਪੂਰਾ ਕਰੂਗਾ, ਪਰ ਕਿਤੇ ਨਾ ਕਿਤੇ ਤੁਹਾਨੂੰ ਅੰਦਰੋਂ ਮਾਂਜ ਮਾਂਜ ਸਿੱਟ ਦਿੰਦਾ। ਤੁਹਾਡੀ ਜੜ ਨੂੰ ਅਗਲੇ ਨੇ ਦਾਤੀ ਪਾਉਣੀ ਆ, ਤੁਹਾਡੇ ਨਾਲ ਲੜਨਾ ਨਹੀਂ ਹੈਗਾ। ਠੀਕ ਹੈ ਜੀ। ਦੇਖੋ ਤੁਸੀਂ, ਦੁਨੀਆ ਕਿੰਨੀ ਨੀਚ ਤੋਂ ਨੀਚ ਪਈ ਆ, ਸੂਝਵਾਨ ਤੋਂ ਸੂਝਵਾਨ ਪਈ ਹੈ। ਇਹ ਜਿਹੜੀ ਸਾਰੀ ਗੱਲ ਕਹਾਣੀ ਮੁੱਕਦੀ ਆ ਕੇ, ਮੈਂ ਤੁਹਾਨੂੰ ਇਹ ਦੱਸਿਆ ਵੀ ਇੱਥੇ ਥਾਈਂ ਰਿਸ਼ਤੇ ਗਿਰ ਸਕਦੇ ਨੇ। ਇਹ ਸਾਡੇ ਮਨਾਂ ਦੇ ਭੁਲੇਖੇ ਨੇ। ਲਾਲਚ ਹੀ ਸਭ ਕੁਝ ਬਣ ਗਿਆ, ਪੈਸਾ ਹੀ, ਜ਼ਮੀਨਾਂ ਜਾਇਦਾਦਾਂ ਹੀ ਸਭ ਕੁਝ ਬਣ ਗਈਆਂ। ਕਿਆ ਆਪਣਾ ਇੰਨਾ ਗਿਰ ਸਕਦਾ ਹੈ? ਹੁਣ ਤੁਸੀਂ ਇਹ ਦੇਖ ਲਓ ਵੀ ਬਰਾਬਰ ਦੇ ਭਾਈ ਨੇ 40 ਕਿੱਲੇ ਹੜੱਪਣ ਦੇ ਮਾਰੇ ਨੇ, ਨਾਲ ਜੰਮੀ ਭੈਣ ਨੇ 40 ਕਿੱਲੇ ਹੜੱਪਣ ਦੀ ਮਾਰੀ ਨੇ ਵੀ ਮੇਰੇ ਹੀ ਮੁੰਡੇ ਨੂੰ ਆ ਜਾਣ 80 ਦੇ 80 ਕਿੱਲੇ। ਤੁਸੀਂ ਮੈਨੂੰ ਇਹ ਦੱਸੋ ਵੀ ਬੰਦਾ ਇੰਨਾ ਰੱਬ ਬਣ ਗਿਆ? ਜਿਹੜੇ ਇਨਸਾਨ ਨੂੰ 40 ਕਿੱਲਿਆਂ ਤੇ ਸਬਰ ਨਹੀਂ, ਉਹਨੂੰ ਕਿੱਥੇ ਜਾ ਕੇ ਉਹਦਾ ਸਬਰ ਟਿਕੂਗਾ? ਨਾ ਤਾਂ ਉਹ 40 ਕਿੱਲੇ ਉਹਦੇ ਨਾਲ ਜਾਣੇ ਆ, ਨਾ 80 ਕਿੱਲੇ ਹੋਇਆਂ ਤੋਂ ਨਾਲ ਜਾਣੇ ਆ, ਜੇ 80 ਉਹਨੂੰ ਆ ਗਏ। ਅਸੀਂ ਬਰਾਬਰ ਦੇ ਭੈਣ ਭਾਈ ਨੂੰ ਵੀ ਇਹ ਚਾਹੁੰਦੇ ਆ ਵੀ ਬਰਾਬਰ ਦੇ ਭੈਣ ਭਾਈ ਦੇ ਵੀ ਕਿਤੇ ਜੜ ਨਾ ਲੱਗ ਜਵੇ, ਇਹ ਪਿਸਕਦਾ ਫਿਰੇ, ਇਹ ਮੇਰੇ ਜੋਗਾ ਰਹਿ ਜਵੇ। ਪਤਾ ਨਹੀਂ ਕਿਉਂ ਇੰਨਾ ਇੰਨਾ ਇਨਸਾਨ ਜ਼ਾਲਮ ਹੋ ਗਿਆ, ਕਿਉਂ ਰਹਿਮ ਅੰਦਰੋਂ ਖਤਮ ਹੋ ਗਿਆ, ਕਿਉਂ ਇੰਨੀ ਗੰਦੀ ਸੋਚ ਹੋ ਗਈ, ਕਿਉਂ ਗੰਦੀ ਸੋਚ ਹੋ ਗਈ? ਮੈਂ ਤਾਂ ਇਹ ਕਹਿੰਦੀ ਹੁੰਦੀ ਆ ਵੀ ਜਿਹੜੇ ਘਰ 'ਚ ਨਾ ਮਹਾਰਾਜ ਦੀ ਕਿਰਪਾ ਨਾਲ ਜੁਰਤ ਵਾਲੇ ਆਦਮੀ ਨੇ, ਜੇ ਜਨਾਨੀਆਂ ਇਸ ਪਾਸੇ ਨੂੰ ਤੁਰਦੀਆਂ, ਇਹਨਾਂ ਦੀਆਂ ਗੁੱਤਾਂ ਮੁੰਨਿਆ ਕਰੋ। ਮੈਂ ਵੀ ਔਰਤ ਆਂ, ਅਸੀਂ ਜਦ ਇਹ ਪਾਸੇ ਨੂੰ ਪੈਰ ਚੱਕਦੇ ਹਾਂ ਨਾ, ਮੇਰੀਆਂ ਗੱਲਾਂ ਦਾ ਗੁੱਸਾ ਨਾ ਕਰਿਓ, ਇੱਕ ਵਾਰ ਕੋਈ ਵੀ ਔਰਤ ਹੈ, ਕੋਈ ਵੀ ਆਦਮੀ ਹੈ, ਜਦੋਂ ਇਹੋ ਜਿਹੇ ਪਾਸੇ ਨੂੰ ਪੈਰ ਚੱਕਦਾ ਹੈ ਵੀ ਮੈਂ ਫਲਾਣਾ ਟਿਕਾਣੇ ਲਾਉਣਾ ਹੈ, ਫਲਾਣੇ ਤੋਂ ਮੈਨੂੰ ਆਹ ਕੁਛ ਮਿਲ ਜਵੇ, ਫਲਾਣਾ ਮੈਂ ਰੋਲਣਾ ਹੈ, ਫਲਾਣਾ ਕਿਤੇ ਮੇਰੇ ਤੇ ਉੱਪਰ ਨਾ ਉੱਠ ਖੜ੍ਹੇ, ਜਦ ਇਹ ਪਾਸੇ ਨੂੰ ਤੁਸੀਂ ਪੈਰ ਚੱਕਦੇ ਹੋ ਨਾ, ਮੈਂ ਅੱਗੇ ਵੀ ਕਿਹਾ, ਇੱਕ ਵਾਰ ਆਪਣੀ ਔਲਾਦ ਦੇ ਚਿਹਰੇ ਕੰਨੀ ਤੱਕ ਲਿਆ ਕਰੋ, ਕਿਉਂਕਿ ਮੈਂ ਕਰੂੰਗੀ ਤਾਂ ਮੇਰਾ ਪੁੱਤ ਜ਼ਰੂਰ ਭਰੂਗਾ। ਹੋ ਹੀ ਨਹੀਂ ਸਕਦਾ ਵੀ ਇਹੋ ਜਿਹਾ ਕਰਿਆ ਹੋਇਆ ਕੰਮ ਲਾਗ ਨੂੰ ਲੰਘ ਜਾਵੇ। ਜਾਂ ਮੇਰੀ ਜਿੰਦ ਲੇਖੇ ਦਊ ਜਾਂ ਮੇਰੀ ਔਲਾਦ ਭੁਗਤੂਗੀ। ਬੰਦਾ ਫੇਰ ਵੀ ਜਾਣਦਾ ਨਹੀਂ। ਮੈਂ ਇਹੋ ਜਿਹੇ ਵੀ ਇਨਸਾਨ ਦੇਖੇ ਆ, ਰੱਬ ਕਰਦਾ ਇਹੋ ਜਿਹਾ ਹੀ। ਜੇ ਕਿਸੇ ਦਾ ਕੋਈ ਬੁਰਾ ਕਰਦਾ, ਰੱਬ ਕਰਦਾ ਬਰਾਬਰ ਉਹੋ ਜਿਹਾ ਹੀ। ਹੋਰ ਵੀ ਬਹੁਤ ਕੁਛ ਸੰਤਾਪ ਭੋਗਣਾ ਪੈਂਦਾ, ਪਰ ਬੰਦਾ ਸਮਝਦਾ ਨਹੀਂ। ਜੇ ਕੋਈ ਸਾਡੀ ਜ਼ਿੰਦਗੀ 'ਚ ਦੁੱਖ ਸੁੱਖ ਆਉਂਦਾ ਨਾ, ਇੱਕ ਵਾਰ ਸੋਚ ਲਿਆ ਕਰੋ ਬਹਿ ਕੇ ਬਈ ਕਿੱਥੇ ਘਾਟ ਹੈ ਇਹ, ਮੈਂ ਇਹ ਜਨਮ 'ਚ ਕਿਸੇ ਦਾ ਮਾੜਾ ਤਾਂ ਨਹੀਂ ਕੀਤਾ। ਜੇ ਇਹ 'ਚ ਨਹੀਂ ਕੀਤਾ ਤਾਂ ਪਿਛਲੇ 'ਚ ਕਰਕੇ ਆਇਆ ਹੋਣਾ, ਜਾਂ ਫਿਰ ਭਾਈ ਅਗਲਾ ਮੇਰੇ ਨਾਲ ਕਰ ਚੱਲਿਆ। ਗੱਲਾਂ ਤਾਂ ਦੋ ਤਿੰਨ ਹੀ ਨੇ, ਹੋਰ ਸਾਨੂੰ ਕਿਸੇ ਦਾ ਕਰਿਆ ਪਾਪ ਸਾਡੇ ਪੱਲੇ ਤਾਂ ਪੈਂਦਾ ਨਹੀਂ, ਸਾਡਾ ਕਰਿਆ ਹੀ ਸਾਨੂੰ ਭੁਗਤਣਾ ਪੈਂਦਾ ਹੈ, ਜਾਂ ਪਿਛਲੇ ਜਨਮ ਦਾ ਜਾਂ ਇਹ ਜਨਮ ਦਾ, ਜਾਂ ਫਿਰ ਅਗਲਾ ਸਾਡੇ ਨਾਲ ਕਰ ਚੱਲਿਆ, ਅਸੀਂ ਬਾਹਲੇ ਸਾਊ ਹਾਂ। ਤਿੰਨ ਗੱਲਾਂ ਹੀ ਹੁੰਦੀਆਂ ਨੇ। ਇਹ ਸਿਆਣਿਆਂ ਦੀ ਕਹਾਵਤ ਹੈ, ਕਹਿੰਦੇ ਜਦੋਂ ਬਾਪ ਦਾਦੇ ਦੀਆਂ ਕੀਤੀਆਂ ਫਿਰ ਪੁੱਤ ਪੋਤੇ ਭੁਗਤਦੇ ਨੇ। ਜੇ ਬਾਪ ਦਾਦੇ ਦੇ ਮਾੜੇ ਕਰੇ ਹੋਏ ਆ, ਉਹ ਵੀ ਪੁੱਤ ਪੋਤਿਆਂ ਨੇ ਭੁਗਤਣਾ ਹੈ। ਜੇ ਬਾਪ ਦਾਦੇ ਦੀਆਂ ਚੰਗੀਆਂ ਕੀਤੀਆਂ ਹੋਈਆਂ ਤਾਂ ਪੁੱਤ ਪੋਤਿਆਂ ਨੂੰ ਵੀ ਰੱਬ ਬਲਦੀ ਅੱਗ ਚੋਂ ਬਚਾ ਲੈਂਦਾ ਏ। ਲੱਖ ਦੁਨੀਆ ਮਾਰਨ ਦੀ ਕੋਸ਼ਿਸ਼ ਕਰ ਲਵੇ, ਲੱਖ ਦੁਨੀਆ ਉਜਾੜਨ ਦੀ ਕੋਸ਼ਿਸ਼ ਕਰ ਲਵੇ, ਉਹ ਵਸਾਉਣੇ ਵਾਲਾ ਵੀ ਕਸਰ ਨਹੀਂ ਛੱਡਦਾ, ਜੇ ਸਾਡੇ ਮਾਪਿਆਂ ਨੇ ਚੰਗੇ ਕਰਮ ਕਰੇ ਹੋਏ ਆ। ਠੀਕ ਹੈ ਜੀ। ਨਾ ਮਾੜੀ ਕਰਿਆ ਕਰੋ, ਨਾ ਮਾੜੀ ਕਰਿਆ ਕਰੋ। ਸਾਡੇ ਨਾਲ ਜੋ ਹੁੰਦਾ ਕੋਈ ਗੱਲ ਨਹੀਂ, ਉਹਦਾ ਭਾਣਾ ਮੰਨ ਕੇ ਚੱਲੀ ਜਾਇਆ ਕਰੋ। ਕੋਈ ਨਾ ਮਹਾਰਾਜ, ਜਾਂ ਮੈਂ ਕਰਕੇ ਆਇਆ ਹੋਣਾ ਜਾਂ ਮੇਰੇ ਨਾਲ ਅਗਲਾ ਕਰ ਚੱਲਿਆ, ਪਰ ਸਾਨੂੰ ਇਹ ਜਨਮ ਦਾ ਤਾਂ ਪਤਾ ਹੋਵੇ ਵੀ ਹਾਂ, ਅਸੀਂ ਕਿਸੇ ਦਾ ਮਾੜਾ ਨਹੀਂ ਕੀਤਾ। ਅਸੀਂ ਜਦੋਂ ਗੁਰੂ ਘਰ ਜਾਂਦੇ ਹਾਂ ਨਾ, ਸਾਡੀ ਉਸ ਪਰਮਾਤਮਾ ਮੂਹਰੇ ਜਾ ਕੇ ਅੱਖ ਨਾ ਝੁਕੇ, ਸਾਨੂੰ ਲੱਗੇ ਨਾ, ਅਸੀਂ ਆਪਣੇ ਆਪ 'ਤੇ ਸ਼ਰਮਿੰਦੇ ਨਾ ਹੋਈਏ ਵੀ ਅਸੀਂ ਪਾਪ ਕਰਕੇ ਇਹਦੇ ਦਰ 'ਤੇ ਆ ਕੇ ਅਸੀਂ ਭੀਖ ਮੰਗਦੇ ਹਾਂ। ਅਸੀਂ ਉੱਥੇ ਜਾ ਕੇ ਇੱਕ ਸ਼ਬਦ ਕਹਿ ਸਕੀਏ ਉਹਨੂੰ ਵੀ ਵਾਹਿਗੁਰੂ, ਅਸੀਂ ਤਾਂ ਕਦੇ ਕਿਸੇ ਦਾ ਮਾੜਾ ਨਹੀਂ ਕੀਤਾ, ਅਸੀਂ ਤਾਂ ਕਦੇ ਕਿਸੇ ਦਾ ਮਾੜਾ ਨਹੀਂ ਸੋਚਿਆ, ਪਰਮਾਤਮਾ ਮੇਰੇ ਨਾਲ ਕਿਉਂ ਇੱਦਾਂ ਹੁੰਦਾ ਹੈ? ਅਸੀਂ ਇੰਨੇ ਜੋਗੇ ਹੋਈਏ। ਇਨਸਾਨ ਇਨਸਾਨ ਨੂੰ ਉੱਲੂ ਬਣਾ ਸਕਦਾ ਹੈ, ਉਸ ਵਾਹਿਗੁਰੂ ਨੂੰ ਨਹੀਂ ਬਣਾ ਸਕਦਾ।
ਉਹ ਮੈਨੂੰ ਇੱਥੇ ਬੈਠੀ ਨੂੰ ਵੀ ਦੇਖਦਾ ਹੈ, ਉਹ ਇੱਕ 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 ਬੋਲ ਸੁਣਦਾ ਮੇਰਾ, ਮੇਰੀ ਜ਼ਬਾਨ ਚੋਂ ਨਿਕਲਦਾ ਇੱਕ ਇੱਕ ਬੋਲ ਸੁਣਦਾ ਹੈ। ਉਹਦੇ ਕੈਮਰੇ ਹਰਦਮ ਮੇਰੇ ਤੇ ਫਿੱਟ ਨੇ, ਭਾਵੇਂ ਮੈਂ 100 ਜਿੰਦੇ ਦੇ ਅੰਦਰ ਹਾਂ, ਭਾਵੇਂ ਮੈਂ ਖੁੱਲ੍ਹੇ ਆਮ 'ਚ ਫਿਰਦੀ ਹਾਂ। ਇਹ ਦਿਮਾਗ 'ਚ ਰੱਖਿਆ ਕਰੋ ਇਹ ਗੱਲਾਂ ਨੂੰ। ਮੈਂ ਘਰ ਦੇ ਪਰਿਵਾਰ ਤੋਂ ਓਹਲਾ ਕਰ ਸਕਦੀ ਹਾਂ, ਮੈਂ ਆਪਣੇ ਭੈਣਾਂ ਭਾਈਆਂ ਤੋਂ ਓਹਲਾ ਕਰ ਸਕਦੀ ਹਾਂ, ਮੈਂ ਸਾਰੇ ਸੰਸਾਰ ਤੋਂ ਓਹਲਾ ਕਰ ਸਕਦੀ ਹਾਂ, ਪਰ ਮੈਂ ਵਾਹਿਗੁਰੂ ਤੋਂ ਓਹਲਾ ਨਹੀਂ ਕਰ ਸਕਦੀ। ਉਹ ਜਿੱਥੇ ਮੇਰੇ ਸਵਾਸ ਚੱਲਦੇ ਆ, ਉੱਥੇ ਉਹ ਮੇਰੇ ਨਾਲ ਹੈ। ਮੂੰਹੋਂ ਨਿਕਲਦਾ ਸ਼ਬਦ ਤਾਂ ਇੱਕ ਪਾਸੇ, ਉਹ ਤਾਂ ਸਾਡੇ ਫੁਰਨਿਆਂ 'ਚ ਵੱਸਦਾ ਹੈ। ਜਦੋਂ ਮੈਂ ਕਿਸੇ ਲਈ ਕੋਈ ਮਾੜਾ ਕੰਮ ਤਿਆਰ ਕਰ ਰਹੀ ਹਾਂ ਨਾ, ਵੀ ਮੈਂ ਉਹਦਾ ਫਲਾਣੇ ਦਾ ਐਂ ਕੰਡਾ ਕਰਨਾ ਹੈ, ਉਹ ਮੇਰੇ ਫੁਰਨੇ 'ਚ ਵੱਸਦਾ ਹੈ। ਉਹਨੂੰ ਜਦੇ ਪਤਾ ਲੱਗ ਗਿਆ ਵੀ ਇਹ ਕਰੂਗੀ ਆਹ ਕੁਛ। ਨਾ, ਇੰਨਾ ਨਾ ਰੱਬ ਨੂੰ ਸਦਾਈ ਸਮਝਿਆ ਕਰੋ, ਚੰਗੇ ਕਰਮ ਕਰੋ, ਬਾਕੀ ਜੋ ਸਾਡੇ ਨਾਲ ਹੁੰਦਾ ਕੋਈ ਗੱਲ ਨਹੀਂ। ਮੈਂ ਅੱਗੇ ਵੀ ਇੱਕ ਵੀਡੀਓ 'ਚ ਕਿਹਾ ਹੈ ਬਈ ਬਗੈਰ ਕੱਪੜਿਆਂ ਤੋਂ ਆਏ ਆ, ਬਗੈਰ ਕੱਪੜਿਆਂ ਤੋਂ ਹੀ ਜਾਣਾ ਹੈ। ਜਿਹੜੇ ਪਾਏ ਹੁੰਦੇ ਆ ਇੱਥੇ, ਸਭ ਇੱਥੇ ਹੀ ਸੜ ਕੇ ਸੁਆਹ ਹੋ ਜਾਣੇ ਆ, ਇੱਕੋ ਜੋਤ ਜਾਣੀ ਹੈ ਬਸ, ਉਹਦਾ ਹੀ ਨਿਬੇੜੇ ਹੁੰਦੇ ਆ ਫਿਰ। ਠੀਕ ਹੈ, ਸੋ ਇਹੀ ਗੱਲਾਂ। ਮੈਂ ਤਾਂ ਇਹ ਕਹਿੰਦੀ ਆ ਵੀ ਕਦੇ ਕਿਸੇ ਦਾ ਮਾੜਾ ਨਾ ਤੱਕੋ। ਜੇ ਤੁਹਾਨੂੰ ਕਿਸੇ ਤੇ ਗੁੱਸਾ ਹੈ, ਅਗਲੇ ਨਾਲ ਲੜ ਲਓ, ਅਗਲੇ ਨੂੰ ਗਾਲਾਂ ਕੱਢ ਲਓ, ਕੋਈ ਗੱਲ ਨਹੀਂ, ਜ਼ਬਾਨ ਰਾਹੀਂ ਆਪਣਾ ਗੁੱਸਾ ਬਾਹਰ ਕੱਢ ਲਓ, ਪਰ ਅੰਦਰ ਨਾ ਜ਼ਹਿਰ ਘੋਲੋ ਅਗਲੇ ਲਈ, ਅਗਲੇ ਲਈ ਅੰਦਰ ਸਾਜ਼ਿਸ਼ਾਂ ਨਾ ਤਿਆਰ ਕਰੋ। ਇਹ ਬਹੁਤ ਮਾੜੀਆਂ ਨੇ, ਇਹ ਜਨਮਾਂ ਜਨਮਾਂ ਤੱਕ ਸਾਡਾ ਖਹਿੜਾ ਨਹੀਂ ਛੱਡਦੀਆਂ। ਬੰਦਾ ਕਹਿੰਦੇ ਹੁੰਦੇ ਨੇ ਜ਼ਬਾਨ ਦਾ ਮਾੜਾ ਹੋਵੇ, ਮਨ ਦਾ ਮਾੜਾ ਨਾ ਹੋਵੇ। ਠੀਕ ਹੈ ਜੀ, ਸੋ ਇਹੀ ਗੱਲਾਂ ਬਈ ਮੇਰੇ ਥੋੜ੍ਹੇ ਜਿਹੇ ਸ਼ਬਦ ਕੈੜੇ ਹੁੰਦੇ ਨੇ ਬਈ, ਕੋਈ ਇਹ ਬੁਰਾ ਮਨਾਉਣੇ ਵਾਲੀਆਂ ਗੱਲਾਂ ਨਹੀਂ ਹੈਗੀਆਂ, ਦੁਨੀਆਦਾਰੀ ਹੈ, ਬਹੁਤ ਕੁਛ ਚੱਲਦਾ ਹੈ। ਠੀਕ ਹੈ ਜੀ, ਚਲੋ ਠੀਕ ਹੈ ਜੀ, ਕੋਈ ਬੋਲਦਿਆਂ ਕੋਲੋਂ ਭੁੱਲ ਚੁੱਕ ਹੋ ਗਈ ਹੋਵੇ, ਜ਼ਰੂਰ ਮਾਫ ਕਰਿਓ। ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ ਜੀ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ ਤੇ ਲਾਈਕ ਕਰਿਆ ਕਰੋ। ਸੁਖੀ ਵਸੋ ਜੀ, ਸਤਿ ਸ਼੍ਰੀ ਅਕਾਲ ਜੀ।